ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾਈ Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਪੰਜ ਅਤੇ ਛੇ ਜਨਵਰੀ ਜੋ ਮੀਂਹ ਦੇ ਅਲਰਟ ਜਾਰੀ ਹੋਏ ਸੀ, ਉਹ ਅਲਰਟ ਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਆਉਂਦਾ ਦਿਖਾਈ ਦੇ ਰਿਹਾ ਹੈ। ਕੀ ਬਦਲਾਅ ਹੈ, ਕਿਹੜੇ ਇਲਾਕੇ ਵਿੱਚ ਮੀਂਹ ਹੋਵੇਗਾ, ਕੀ ਚਾਂਸ ਨੇ, ਉਹ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ, ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗੇ। ਚੈਨਲ ਤੇ ਨਵੇਂ ਹੋ, ਵੈਦਰ ਬਾਈ Saminder ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਸਭ ਤੋਂ ਪਹਿਲਾਂ ਮੌਸਮ ਦੇ ਤਾਜ਼ਾ ਅਲਰਟ ਦੀ। ਅਲਰਟ ਜਾਰੀ ਇਹ ਹੋਇਆ ਹੈ ਜੀ ਕਿ ਅੱਜ ਪੰਜ ਤਰੀਕ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਇਹ ਤਿੰਨ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਮੀਂਹ ਦੇ ਚਾਂਸ ਹਜੇ ਵੀ ਕਾਫੀ ਜ਼ਿਆਦਾ ਬਣਦੇ ਦਿਖਾਈ ਦੇ ਰਹੇ ਨੇ। ਜਿਹੜੇ ਮੀਂਹ ਹੈ ਲਗਭਗ ਰਾਤ ਤੋਂ ਦੇਖਣ ਨੂੰ ਮਿਲਣਗੇ, ਸ਼ਾਮ ਤੋਂ ਇਸ ਦੇ ਹਾਲਾਤ ਵਿਗੜਦੇ ਹੋਏ ਦਿਖਾਈ ਦੇਣਗੇ, ਕਿਉਂਕਿ ਦੱਖਣ ਪੂਰਬ ਦੀ ਹਵਾ ਚੱਲੀ ਹੈ, ਉਸ ਦੇ ਕਾਰਨ ਪੰਜਾਬ ਦੇ ਵਿੱਚ ਚੰਗੀ ਧੁੱਪ ਦੇਖਣ ਨੂੰ ਮਿਲ ਰਹੀ ਹੈ। ਬਹੁਤ ਸਾਰੇ ਹਿੱਸਿਆਂ ਵਿੱਚ ਮੌਸਮ ਸਾਫ਼ ਹੋ ਚੁੱਕਿਆ ਹੈ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੌਸਮ ਕਿਵੇਂ ਦਾ ਹੈ, ਧੁੱਪ ਨਿਕਲੀ ਹੈ ਜਾਂ ਧੁੰਦ ਹੈ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਗੱਲ ਕਰਾਂਗੇ ਬਾਕੀ ਤਾਂ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲਾ ਤੇ ਸੰਗਰੂਰ, ਇਹਨਾਂ ਇਲਾਕਿਆਂ ਦੇ ਵਿਚਕਾਰ ਫੇਰ ਤੋਂ ਹਲਕੀ ਦਰਮਿਆਨੀ ਕਿਣਮਣ ਕਣੀ ਦੇਖਣ ਨੂੰ ਮਿਲੇਗੀ। ਤੇ ਬਾਕੀ ਪੰਜਾਬ ਜਿੰਨਾ ਵੀ ਬਚਿਆ ਹੈ, ਜਿਹਦੇ ਵਿੱਚ ਜ਼ਿਲ੍ਹੇ ਤੁਹਾਨੂੰ ਦਿਖਾਈ ਦੇ ਰਹੇ ਨੇ, ਇਹਨਾਂ ਵਿੱਚ ਹਲਕੇ ਤੋਂ ਦਰਮਿਆਨੀ ਕਿਣਮਣ ਕਣੀ ਜ਼ਰੂਰ ਹੋ ਸਕਦੀ ਹੈ। ਰਾਤ ਦੇ ਸਮੇਂ ਚਾਂਸ ਜ਼ਿਆਦਾ ਬਣ ਰਹੇ ਤੇ ਰਾਤ ਤੋਂ ਲੈ ਕੇ ਕੱਲ੍ਹ ਸਵੇਰ ਦਾ ਕੱਲ੍ਹ ਸ਼ਾਮ ਤੱਕ ਇਸ ਦੇ ਚਾਂਸ ਨੇ। ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਚਾਂਸ ਨੇ ਛੇ ਤਰੀਕ ਨੂੰ, ਤਾਂ ਉਹ ਜ਼ਿਲ੍ਹੇ ਨੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ। ਇਹ ਇਲਾਕਿਆਂ ਵਿਚਕਾਰ ਜ਼ਿਆਦਾ ਚਾਂਸ ਨੇ ਕਿਣਮਣ ਕਣੀ ਹੋਣ ਦੇ। ਭਾਰੀ ਮੀਂਹ ਦੀ ਉਮੀਦ ਹੁਣ ਘੱਟ ਚੁੱਕੀ ਹੈ, ਕਿਸੇ ਤਰੀਕੇ ਦੀ ਭਾਰੀ ਮੀਂਹ ਦੇ ਹਾਲਾਤ ਜਿਹੜੇ ਉਹ ਬਣਦੇ ਦਿਖਾਈ ਨਹੀਂ ਦੇ ਰਹੇ। ਬਾਕੀ ਆਈਸੋਲੇਟਡ ਰੇਨ ਯਾਨੀ ਕਿ ਹਲਕੇ ਤੋਂ ਦਰਮਿਆਨੀ ਸੁਭਾਅ ਦੀ ਬਹੁਤ ਘੱਟ ਚਾਂਸ ਜਿਹੜੇ ਨੇ ਉਹ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ ਅਤੇ ਪਟਿਆਲਾ ਦੇ ਇਲਾਕਿਆਂ ਵਿੱਚ ਦੇਖਣ ਨੂੰ ਮਿਲਣਗੇ। ਬਾਕੀ ਪੰਜਾਬ ਜਿਹੜਾ ਉਹ ਮੌਸਮ ਡਰਾਈ ਅਲਰਟ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਆਉਂਦੇ ਦਿਨ ਸੱਤ, ਅੱਠ ਅਤੇ ਨੌ ਤਰੀਕ ਨੂੰ ਵੀ ਮੌਸਮ ਡਰਾਈ ਹੈ, ਮੌਸਮ ਖੁਸ਼ਕ ਹੈ, ਸਾਫ਼ ਹੈ, ਕਿਸੇ ਤਰੀਕੇ ਦੇ ਵੀ ਚਾਂਸ ਮੀਂਹ ਦੇ ਬਣਦੇ ਫਿਲਹਾਲ ਦਿਖਾਈ ਨਹੀਂ ਦੇ ਰਹੇ। ਇਹ ਸੀ ਜੀ ਅਪਡੇਟ ਜਿਹੜਾ ਮੀਂਹ ਦਾ ਅਲਰਟ ਜਾਰੀ ਹੋਇਆ ਹੈ ਪੰਜ ਅਤੇ ਛੇ ਤਰੀਕ ਦਾ। ਇਹਦੇ ਵਿੱਚ ਚਾਂਸ ਕਾਫੀ ਜ਼ਿਆਦਾ ਬਦਲ ਚੁੱਕੇ ਨੇ, ਕਿਉਂਕਿ ਇਸ ਦਾ ਮੇਨ ਕਾਰਨ ਬਦਲਦਾ ਹੈ ਦੱਖਣ ਪੂਰਬ ਦੀ ਹਵਾ। ਦੱਖਣ ਪੂਰਬ ਦੀ ਹਵਾ ਪੰਜਾਬ ਦੇ ਵਿੱਚ ਆਈ ਹੈ, ਨਿੱਘ ਦਾ ਮਾਹੌਲ ਬਣਿਆ ਹੈ। ਜਿਹੜੇ ਉੱਤਰੀ ਪੰਜਾਬ ਤੋਂ ਜਾਂ ਉੱਤਰੀ ਭਾਰਤ ਤੋਂ ਅਲਰਟ ਆ ਰਹੇ ਸੀ ਮੀਂਹ ਦੇ, ਉਹ ਹੁਣ ਪਿੱਛੇ ਧੱਕ ਚੁੱਕੇ ਨੇ। ਪਹਾੜੀ ਖੇਤਰਾਂ ਵਿੱਚ ਉਸ ਦਾ ਅਸਰ ਦੇਖਣ ਨੂੰ ਮਿਲੇਗਾ। ਬਰਫ਼ਬਾਰੀ ਅਤੇ ਹੋਰ ਜ਼ਿਆਦਾ ਹਾਲਾਤ ਜਿਹੜੇ ਨੇ ਪਹਾੜੀ ਖੇਤਰਾਂ ਵਿੱਚ ਵਿਗੜਨਗੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਠੰਡ ਦੇ ਹਾਲਾਤ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਇਹ ਸੀ ਜੀ ਅਪਡੇਟ ਵੈਦਰ ਬਾਈ Saminder ਦੀ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੀ। ਬਾਕੀ ਨਵੀਂ ਅਪਡੇਟ ਸ਼ਾਮ ਦੇ ਵੇਲੇ ਜਦੋਂ ਵੀ ਆਵੇਗੀ, ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ।